ਮੈਨੂੰ ਇਨਸਾਫ ਚਾਹੀਦਾ। ਵੇਖੋ ਮੇਰੀਆਂ ਚਾਰ ਧੀਆਂ, ਮੈਂ ਕਿੱਥੇ ਲੈ ਕੇ ਜਾਵਾਂ?
ਤੇ ਵੱਡੀ ਖਬਰ ਆ ਰਹੀ ਹੈ, ਇੱਕ ਚੌਦਾਂ ਸਾਲਾ ਨਾਬਾਲਗ ਬੱਚੇ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਗੁਆਂਢ ਵਿੱਚ ਰਹਿੰਦੇ ਇੱਕ ਵਿਅਕਤੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਬੱਚੇ ਦਾ ਕਤਲ ਕਰਕੇ ਪਿੰਡ ਦੀ ਗਲੀ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇਸ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬੱਚੇ ਨੂੰ ਚੁੱਕ ਕੇ ਹਸਪਤਾਲ ਲਿਜਾਂਦਾ ਗਿਆ, ਜਿੱਥੇ ਕਿ ਬੱਚੇ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਜੀ ਹਾਂ, ਗੁਆਂਢੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਇਸ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ ਗਿਆ, ਫਿਲਹਾਲ ਪਰਿਵਾਰ ਇਸ ਬਾਰੇ ਬੋਲਣ ਨੂੰ ਤਿਆਰ ਨਹੀਂ ਹੈ, ਪਰ ਦੂਜੇ ਪਾਸੇ ਪਰਿਵਾਰ ਨੇ ਹੁਣ ਗੁਆਂਢੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤੇ ਫਿਰੋਜ਼ਪੁਰ ਦੇ ਕਸਬਾ ਮੁੱਦਕੀ 'ਚ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਗੁਆਂਢੀ ਨੇ ਹੀ ਇੱਕ ਚੌਦਾਂ ਸਾਲਾ ਨਾਬਾਲਗ ਬੱਚੇ ਦਾ ਕਤਲ ਕਰ ਦਿੱਤਾ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰ ਨੇ ਕਿ ਦੱਸਿਆ ਹੈ ਕਿ ਲੜਕੇ ਦਾ ਨਾਮ ਸਹਿਜਦੀਪ ਸਿੰਘ ਸੀ ਅਤੇ ਉਹ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ, ਜੋ ਕਿ ਘਰ ਦੇ ਹਾਲਾਤ ਨਾਜ਼ੁਕ ਹੋਣ ਕਰਕੇ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰਦਾ ਸੀ ਅਤੇ ਬੀਤੀ ਰਾਤ ਕਰੀਬ ਦਸ ਵਜੇ ਉਸ ਨੂੰ ਗੁਆਂਢੀ ਨੇ ਫੋਨ ਕਰਕੇ ਆਪਣੇ ਘਰਾਂ ਸੱਦਿਆ ਤੇ ਉਸ ਤੋਂ ਕਰੀਬ ਪੰਜ ਸੱਤ ਮਿੰਟ ਬਾਅਦ ਹੀ ਉਸ ਦਾ ਕਤਲ ਕਰਕੇ ਬੱਚੇ ਨੂੰ ਗਲੀ ਵਿੱਚ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਮਾਪਿਆਂ ਨੇ ਉਸ ਨੂੰ ਚੁੱਕ ਕੇ ਹਸਪਤਾਲ ਲਿਆਂਦਾ ਅਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਕਤਲ ਹੋਇਆ ਇਹ ਕਿਸ ਤਰ੍ਹਾਂ ਦਾ ਹੋਇਆ, ਕਿਸ ਤਰ੍ਹਾਂ ਕਿ- ਕਿਸ ਕਾਰਨ ਹੋਈ?
ਇਹ ਜੀ ਰੋਟੀ ਖਾਈ ਜਾਂਦਾ ਸੀਗਾ, ਨੌ ਸਤਵੰਜਾ ਦਾ ਟਾਈਮ, ਇਹਨਾਂ ਨੇ ਫੋਨ ਲਾ ਕੇ ਮੁੰਡੇ ਮੇਰੇ ਨੂੰ ਸੱਦਿਆ ਜੀ ਘਰੋਂ ਰੋਟੀ ਖਾਂਦੇ ਨੂੰ, ਤੇ ਬਸ ਪੰਜਾਂ ਸੱਤਾਂ ਦਸਾਂ ਮਿੰਟਾਂ ਦੇ ਵਿੱਚ ਇਹਨਾਂ ਨੇ ਮੇਰੇ ਪੁੱਤਰ ਦਾ ਕਤਲ ਕਰਤਾ ਜੀ।
ਅੱਛਾ। ਹੂੰ ਹੂੰ। ਤੁਹਾਨੂੰ ਕਿਵੇਂ ਪਤਾ ਲੱਗਾ ਜਦੋਂ ਕਤਲ ਕੀਤਾ ਤੁਹਾਨੂੰ?
ਇਹ ਸਾਨੂੰ ਜਿਨ੍ਹਾਂ ਦੇ ਬਾਹਰ ਅੱਗੇ ਸੱਟ ਕੇ ਗਏ ਆ ਜੀ, ਉਹਨਾਂ ਨੇ ਆ ਕੇ ਦੱਸਿਆ ਘਰੇ ਵੀ ਇਸ ਤਰ੍ਹਾਂ ਕਿ ਤੁਹਾਡਾ ਮੁੰਡਾ ਸਾਡੇ ਬਾਹਰ ਅੱਗੇ ਸੁੱਟਿਆ।
ਅੱਛਾ, ਫਿਰ ਤੁਸੀਂ ਅ, ਉਸ ਉਸ ਟਾਈਮ ਉਹ ਮੁੰਡਾ ਸਾਹ ਹੈਗੇ ਸੀਗੇ?
ਹਾਂਜੀ। ਨਹੀਂ ਜੀ, ਮੁੰਡਾ ਤਾਂ ਇਹਨਾਂ ਨੇ ਖਤਮ ਕਰਤਾ ਜੀ।
ਅੱਛਾ, ਫਿਰ ਕਿੱਥੇ ਲੈ ਗਏ ਤੁਸੀਂ ਮੁੰਡੇ ਨੂੰ?
ਹਾਂਜੀ। ਅਸੀਂ ਮੈਡੀਕਲ ਲੈ ਕੇ ਗਏ ਜੀ, ਪਹਿਲਾਂ ਨਾਗੀ ਦੇ ਲੈ ਕੇ ਗਏ ਜੀ, ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਮੈਡੀਕਲ ਲੈ ਜਾਓ ਜੀ।
ਉਹਨਾਂ ਨੇ ਕੀ? ਅੱਛਾ। ਅੱਛਾ।
ਮੈਡੀਕਲ ਲੈ ਕੇ ਗਏ, ਮੈਡੀਕਲ ਵਾਲਿਆਂ ਨੇ ਕਹਿੰਦੇ ਵੀ ਬਸ ਖਤਮ ਆ।
ਅੱਛਾ।
ਹਾਂਜੀ। ਫਿਰ ਉੱਥੋਂ ਇਹ ਬੰਦਾ ਭੱਜ ਆਇਆ ਜੀ, ਜਦੋਂ ਇਹਨੂੰ ਪਤਾ ਲੱਗ ਗਿਆ ਮੁੰਡਾ ਮਰ ਗਿਆ, ਇਹ ਭੱਜ ਆਇਆ ਜੀ।
ਤੇ ਅੱਛਾ, ਇਹ ਨਾਲ ਗਿਆ ਸੀਗਾ?
ਹਾਂਜੀ।
ਅੱਛਾ।
ਕੱਪੜੇ ਚੇਂਜ ਕਰਕੇ ਨਾਲ ਕੱਪੜੇ ਬਦਲ ਕੇ ਗਿਆ ਸੀਗਾ ਜੀ।
ਅੱਛਾ।
ਲਿਬੜੇ ਕੱਪੜੇ ਖੂਨ ਦੇ ਆਪਦੇ ਬਾਈਪਾਸ ਤੇ ਸੱਟ ਗਿਆ ਜੀ, ਤੇ ਹੋਰ ਕੱਪੜੇ ਪਾ ਕੇ ਤੁਰ ਗਿਆ ਵੀ ਮੈਨੂੰ ਕਿਸੇ ਨੂੰ ਸ਼ੱਕ ਨਾ ਹੋਵੇ।
ਅੱਛਾ। ਅੱਛਾ, ਕੀ ਕਹਿਣਾ ਚਾਹੁੰਦੇ ਹੁਣ ਤੁਸੀਂ ਪੰਜਾਬ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਆ?
ਹਾਂਜੀ। ਅਸੀਂ ਤਾਂ ਇਹ ਕਹਿੰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਹਾਂਜੀ ਹਾਂਜੀ।
ਹਾਂਜੀ।
ਹੋਣੀ ਚਾਹੀਦੀ।
ਠੀਕ।
ਤਾਂ ਇਹਨੂੰ ਫਾਂਸੀ ਹੋਣੀ ਚਾਹੀਦੀ ਆ।
ਹਾਂਜੀ ਹਾਂਜੀ।
ਪੰਜ ਭੈਣਾਂ ਨੇ, ਪੰਜਾਂ ਭੈਣਾਂ ਦਾ ਇੱਕ ਭਰਾ ਲੱਖ।
ਪੰਜ ਗੁੱਡੀਆਂ ਮੇਰੀਆਂ ਜੀ, ਜੋ ਪੰਜਾਂ ਗੁੱਡੀਆਂ ਦਾ ਭਰਾ ਸੀਗਾ ਜੀ ਜਿਹੜਾ ਇਹਨਾਂ ਨੇ ਕਤਲ ਕੀਤਾ ਜੀ।
ਮੁੱਦਾ ਮਿਟਾਉਣ ਵਾਲੇ ਨੂੰ ਨਾਲ ਫਾਂਸੀ ਦੇ।
ਕੰਮ ਕਾਹਦਾ ਕਰਦੇ ਆ ਤੁਸੀਂ?
ਹਾਂਜੀ, ਲੇਬਰ ਦਾ ਜੀ।
ਮੁੱਦਾ ਮਿਟਾਉਣ ਵਾਲੇ ਨੂੰ ਛੱਡਣਾ ਨਹੀਂ ਉਹਦੇ ਨਾਲ।
ਅੱਛਾ।
ਉਧਰ ਬੱਚਿਆਂ ਦੇ ਮਾਪਿਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਕਾਤਲਾਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬੱਚੇ ਦਾ ਕਤਲ ਕਿਉਂ ਕੀਤਾ ਗਿਆ, ਕੀ ਕੋਈ ਰੰਜਿਸ਼ ਸੀ ਜਾਂ ਫਿਰ ਇਸ ਪਿੱਛੇ ਕੋਈ ਹੋਰ ਕਾਰਨ ਸੀ, ਤਾਂ ਕੋਈ ਵੀ ਇਸ ਬਾਰੇ ਦੱਸਣ ਨੂੰ ਤਿਆਰ ਨਹੀਂ ਸੀ, ਪਰ ਉਹਨਾਂ ਨੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਚਾਹੋਗੇ ਤੁਸੀਂ ਆਪਦੇ ਬੇਟੇ ਬਾਰੇ?
ਜੀ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨੂੰ ਉਨੀ ਚਿਰ ਸ਼ਾਂਤੀ ਨਹੀਂ ਮਿਲਣੀ ਜਿੰਨੀ ਚਿਰ ਉਹਨਾਂ ਨੂੰ ਫਾਂਸੀ ਤੇ ਨਹੀਂ ਵੇਂਦੀ ਮੈਂ। ਮੇਰੇ ਪੁੱਤ ਨੂੰ ਉਨੀ ਚਿਰ ਫਾਂਸੀ ਹੋਣੀ ਚਾਹੀਦੀ, ਉਨੀ ਚਿਰ ਮੇਰੇ ਪੁੱਤ ਨੂੰ ਸ਼ਾਂਤੀ ਨਹੀਂ ਮਿਲਣੀ। ਮੇਰੇ ਪੁੱਤ ਨੇ ਮੈਨੂੰ ਆਏ ਵੀ ਨਹੀਂ ਕਿਹਾ। ਮੈਨੂੰ ਇੱਕ ਵਾਰੀ ਮੇਰਾ ਪੁੱਤ ਦੱਸ ਦਿੰਦਾ, ਮਾਂ ਮੈਨੂੰ ਮਾਰਤਾ ਇਹਨਾਂ ਨੇ, ਮੇਰੇ ਪੁੱਤ ਨੂੰ ਮਾਰ ਕੇ ਸਿੱਟਤਾ ਜੀ ਇਹਨਾਂ ਨੇ। ਜੀ ਮੇਰੀਆਂ ਚਾਰ ਧੀਆਂ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ ਆਪਣੀਆਂ ਧੀਆਂ ਲੈ ਕੇ? ਜੀ ਮੈਨੂੰ ਇਨਸਾਫ ਚਾਹੀਦਾ, ਫਾਂਸੀ ਚਾਹੀਦੀ ਆ ਮੈਨੂੰ ਉਹਨਾਂ ਦੀ, ਬਰੋਬਰ ਤੇ ਲਾਸ਼ਾਂ ਚਾਹੀਦੀਆਂ ਮੈਨੂੰ ਉਹਨਾਂ ਦੀਆਂ। ਉਹਨਾਂ ਦੀਆਂ ਮਾਵਾਂ ਵੀ ਆਈਂ ਤੜਫਣ ਜਿਵੇਂ ਮੈਂ ਤੜਫਦੀ ਆ।
ਮਾਰਨ ਵਾਲਿਆਂ ਦਾ ਕੀ ਨਾਂ ਸੀਗਾ?
ਆਏ ਜਸਪਾਲ।
ਕਿੰਨੇ ਜਾਣੇ ਸੀਗੇ?
ਉਹਨੂੰ ਪਤਾ ਜੀ, ਉਹਦੀ ਤੂੰ ਪੁੱਛ ਦੱਸ ਕਰੋ, ਤਿੰਨ ਜਣੇ ਦਾ ਪਤਾ।
ਅੱਛਾ ਜੀ। ਕੀ ਮੰਗ ਕਰਦੇ ਸਰਕਾਰ ਤੋਂ?
ਜੀ ਬਸ ਮੈਨੂੰ ਇਨਸਾਫ ਚਾਹੀਦਾ। ਮੈਂ ਸਰਕਾਰ ਤੋਂ ਕੁਛ ਵੀ ਨਹੀਂ ਮੰਗਦੀ, ਉਹਨਾਂ ਨੂੰ ਫਾਂਸੀ ਚਾਹੀਦੀ, ਉਹਨਾਂ ਨੂੰ ਬਰੋਬਰ ਤੇ ਚਾਹੀਦੇ ਮੇਰੇ ਕੋਲ। ਮੈਂ ਮੈਂ ਜਿਵੇਂ ਵਿਲਕਦੀ ਆ, ਜਿਵੇਂ ਮੈਂ ਵਿਲਕਦੀ ਆ ਨਾ, ਬਸ ਆਈਂ ਵਿਲਕਣ ਉਹਨਾਂ ਦੀਆਂ ਮਾਵਾਂ ਵੀ, ਉਹਨਾਂ ਦੀਆਂ ਮਾਵਾਂ ਵੀ ਆਈਂ ਵਿਲਕਣ।
ਇਹ ਗੁਰਦੁਆਰੇ ਚੋਂ।
ਦੂਜੇ ਪਾਸੇ ਜਦੋਂ ਇਸ ਸੰਬੰਧੀ ਚੌਂਕੀ ਇੰਚਾਰਜ ਸਰਵਣ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਜਸਪਾਲ ਸਿੰਘ ਪੁੱਤਰ ਜਗਰੂਪ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਅਤੇ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਫਿਰੋਜ਼ਪੁਰ 'ਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਗੁਆਂਢੀ ਨੇ ਇੱਕ ਚੌਦਾਂ ਸਾਲਾ ਬੱਚੇ ਦਾ ਕਤਲ ਕਰ ਦਿੱਤਾ ਹੈ ਅਤੇ ਉਸ ਦੀ ਲਾਸ਼ ਨੂੰ ਪਿੰਡ ਦੀ ਗਲੀ 'ਚ ਸੁੱਟ ਦਿੱਤਾ। ਇਸ ਤੋਂ ਪਹਿਲਾਂ ਗੁਆਂਢੀ ਨੇ ਫੋਨ ਕਰਕੇ ਬੱਚੇ ਨੂੰ ਆਪਣੇ ਘਰ ਬੁਲਾਇਆ ਅਤੇ ਕਰੀਬ ਪੰਜ ਸੱਤ ਮਿੰਟਾਂ ਵਿੱਚ ਹੀ ਉਸ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਬੱਚੇ ਨੂੰ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.